ਕਿਸਾਨਾਂ ਦੀ ਜ਼ਮੀਨ ਦੇ ਉੱਤੇ ਡਾਕਾ ਨਹੀਂ ਮਾਰਨ ਦਿੰਦੇ, ਨਾ ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦਈਏ, ਨਾ ਇਹ ਜ਼ਮੀਨ ਪਾਲਿਸੀ ਨੂੰ ਲਾਗੂ ਹੋਣ ਦਈਏ। ਕਿ ਜਿਹੜੀ ਲੈਂਡ ਪੂਲਿੰਗ ਸਕੀਮ ਹੈ, ਇਹ ਜਿਹੜੀ ਹੈ ਇਹ ਕਿਸਾਨਾਂ ਦੀ ਮੌਤ ਦੇ ਵਾਰੰਟ ਨੇ। ਇਸ ਕਰਕੇ ਇਹਨੂੰ ਕਿਸੇ ਕੀਮਤ 'ਤੇ ਅਸੀਂ ਲਾਗੂ ਨਹੀਂ ਹੋਣ ਦੇਣਾ। ਸਰਕਾਰ ਤੁਰੰਤ ਨੋਟੀਫਿਕੇਸ਼ਨ ਵਾਪਸ ਲਵੇ।
ਜਿਵੇਂ ਤੁਸੀਂ ਨੇ ਕਿਹਾ ਵੀ ਜ਼ਮੀਨ ਲੈਸ ਕਰਕੇ ਪਲਾਟਾਂ ਦੇ ਮਾਲਕ ਬਣਾਉਣਾ ਚਾਹੁੰਦੀ ਹੈ ਸਰਕਾਰ, ਕੀ ਸਰਕਾਰ ਦੇ ਹੱਥ ਪੱਲੇ ਹੈ ਨਹੀਂ ਕਿ ਸਰਕਾਰ ਹੁਣ ਜਿਹੜੀ ਆਹ ਬ- ਬਚਦਾ ਡੇਢ ਸਾਲ ਆ, ਉਹ ਸਰਕਾਰ ਲਈ ਗੰਭੀਰ ਆ, ਤਾਂ ਇਹ ਜਿਹੇ ਉਪਰਾਲੇ ਕਰ ਰਹੀ?
ਕੋਈ ਇਹਨਾਂ ਦੀ ਸਕੀਮ ਜਿਹੜੀ ਹੈ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਇਹਨਾਂ ਨੂੰ ਪੈਸੇ ਦੀ ਲੋੜ ਹੈ। ਅੱਜ ਹਜ਼ਾਰ ਰੁਪਈਆ ਤੇ ਲੇਡੀਜ਼ ਨੂੰ ਦਿੱਤਾ।
ਕਿਵੇਂ ਲੱਗਦਾ ਬਾਬੂ ਜੀ, ਇਹ ਚੈਨ ਆਪਣੀ ਜਿਹੜੀ ਸਕੀਮ ਆ ਲੋਕਾਂ ਲਈ ਲਾਹੇਵੰਦ ਆ, ਜਿਵੇਂ ਸਰਕਾਰ ਆਪਦੀਆਂ ਪ੍ਰਾਪਤੀਆਂ ਗਿਣਾ ਰਹੀ ਹੈ?
ਦੇਖੋ, ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਸ ਦੀ ਜਿਹੜੀ ਕਮਾਂਡ ਹੈ ਉਹ ਦਿੱਲੀ ਦੇ ਇਹਨਾਂ ਦੇ ਆਕਾਵਾਂ ਦੇ ਹੱਥ 'ਚ ਹੈ। ਐਜੂਕੇਸ਼ਨ ਦੀ ਪਾਲਿਸੀ ਲਾਗੂ ਹੋਈ ਹੈ, ਚਾਹੇ ਐਕਸਾਈਜ਼ ਦੀ ਪਾਲਿਸੀ ਲਾਗੂ ਹੋਈ ਹੈ, ਇਹ ਸਾਰੀਆਂ ਪਾਲਿਸੀਜ਼ ਜਿਹੜੀਆਂ ਨੇਗੀਆਂ ਉਹ ਦਿੱਲੀ ਵਾਲੇ ਬਣਾ ਰਹੇ ਨੇ। ਇਹ ਜਿਹੜੀ ਪੈ ਲੈਂਡ ਪੂਲਿੰਗ ਸਕੀਮ ਹੈ, ਇਸ ਕਰਕੇ ਲਿਆਂਦੀ ਹੈ ਕਿ ਇੱਥੋਂ ਹਜ਼ਾਰਾਂ ਕਰੋੜ ਰੁਪਇਆ ਸਰਮਾਇਆ ਇਕੱਠਾ ਕਰਕੇ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਉਹਦੇ ਲਈ ਫੰਡ ਇਕੱਠਾ ਕੀਤਾ ਜਾਵੇ। ਤੁਸੀਂ ਦੱਸੋ ਕਿ ਪੰਜਾਹ ਹਜ਼ਾਰ ਏਕੜ ਤੋਂ ਵੱਧ ਦਾ ਨੋਟੀਫਿਕੇਸ਼ਨ ਜਾਰੀ ਕਰਨਾ ਪੰਜਾਬ ਦੇ ਕਿਸਾਨਾਂ ਦੀ ਬਰਬਾਦੀ ਦਾ ਇੱਕ ਮੈਂ ਸਮਝਦਾ ਕਿ ਇਹ ਇਹ ਫੈਸਲਾ ਹੈਗਾ। ਕਿ ਤੁਸੀਂ ਤਾਂ ਆਪਣਾ ਕਰੋੜਾਂ ਰੁਪਇਆ ਇਕੱਠਾ ਕਰਨਾ ਚਾਹੁੰਦੇ ਹੋ, ਪਲਾਟ ਦੇ ਕੇ ਕੀ ਕਿਸਾਨ ਇਹ ਕਹੇਗਾ ਕਿ ਮੇਰੀ ਪੰਜ ਏਕੜ ਜ਼ਮੀਨ ਸੀਗੀ, ਉਹ ਅਕਵਾਇਰ ਕਰ ਲਈ ਅਤੇ ਮੈਨੂੰ ਪੰਜ ਪਲਾਟ ਦੇ ਤੇ? ਕੀ ਉਹ ਪਲਾਟਾਂ ਦੇ ਸਿਰ 'ਤੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ? ਪਲਾਟ ਉਹਨੂੰ ਕੋਈ ਆਮਦਨ ਦੇ ਸਕਦਾ? ਕਿੱਥੇ ਗਿਆ ਪੱਚੀ ਸੌ ਰੁਪਇਆ ਬੁਢਾਪਾ ਪੈਨਸ਼ਨ ਹੋਰ ਵਧਾਉਣ ਨੂੰ ਕਹਿੰਦੇ ਤੇ ਕਿੱਥੇ ਚਲੇ ਗਿਆ? ਕੋਈ ਡਿਵੈ ਕੋਈ ਜਿਹੜੇ ਮੈਡੀਕਲ ਕਾਲਜ ਬਣਾਉਣੇ ਸੀ ਕੋਈ ਸੋਲਾਂ ਦੇ ਵਿੱਚੋਂ ਬਣਿਆ ਕੋਈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। Land pooling scheme ਨੂੰ ਲੈ ਕੇ ਜਿੱਥੇ ਸਰਕਾਰ ਦੀ ਥੂ ਥੂ ਹੋ ਰਹੀ ਹੈ, ਉੱਥੇ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਵੀ ਤੰਜ ਕੱਸ ਰਹੀਆਂ ਨੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਅਤੇ ਸਾਬਕਾ ਸੰਸਦੀ ਸਕੱਤਰ ਪ੍ਰਕਾਸ਼ ਚੰਦ ਬਾਬੂ ਪ੍ਰਕਾਸ਼ ਚੰਦ ਗਰਗ ਜੀ ਸਾਡੇ ਨਾਲ ਮੌਜੂਦ ਨੇ। ਬਾਬੂ ਜੀ, ਕਿਵੇਂ ਦੇਖਦੇ ਹੋ ਇਸ ਸਕੀਮ ਨੂੰ ਵੀ ਲੋਕਾਂ ਲਈ ਲਾਹੇਵੰਦ ਹੋਊਗੀ?
ਜੀ, ਇਸ ਚੈਨਲ ਦਾ ਧੰਨਵਾਦ ਤੇ ਸਾਰੇ ਸਰੋਤਿਆਂ ਦਾ।
ਕਿਵੇਂ ਲੱਗਦਾ ਬਾਬੂ ਜੀ, ਇਹ ਚੈਨ ਆਪਣੀ ਜਿਹੜੀ ਸਕੀਮ ਆ ਲੋਕਾਂ ਲਈ ਲਾਹੇਵੰਦ ਆ, ਜਿਵੇਂ ਸਰਕਾਰ ਆਪਦੀਆਂ ਪ੍ਰਾਪਤੀਆਂ ਗਿਣਾ ਰਹੀ ਹੈ?
ਦੇਖੋ, ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਸ ਦੀ ਜਿਹੜੀ ਕਮਾਂਡ ਹੈ ਉਹ ਦਿੱਲੀ ਦੇ ਇਹਨਾਂ ਦੇ ਆਕਾਵਾਂ ਦੇ ਹੱਥ 'ਚ ਹੈ। ਜੋ ਵੀ ਪੰਜਾਬ ਦੇ ਵਿੱਚ ਕੋਈ ਸਕੀਮ ਆਉਂਦੀ ਹੈ, ਉਹ ਸਾਰੀ ਦਿੱਲੀ ਵਾਲਿਆਂ ਦੀ ਜਿਹੜੀ ਬਣਾਏ ਹੋਏ ਜਿਹੜੇ ਉਹ ਨੇ, ਉਹਨਾਂ ਨੂੰ ਇਹ ਲਾਗੂ ਕਰਨਾ ਚਾਹੁੰਦੇ ਨੇ। ਕੋਈ ਵੀ ਲਾ ਲਓ, ਚਾਹੇ ਐਜੂਕੇਸ਼ਨ ਦੀ ਪਾਲਿਸੀ ਲਾਗੂ ਹੋਈ ਹੈ, ਚਾਹੇ ਐਕਸਾਈਜ਼ ਦੀ ਪਾਲਿਸੀ ਲਾਗੂ ਹੋਈ ਹੈ, ਇਹ ਸਾਰੀਆਂ ਪਾਲਿਸੀਜ਼ ਜਿਹੜੀਆਂ ਨੇਗੀਆਂ ਉਹ ਦਿੱਲੀ ਵਾਲੇ ਬਣਾ ਰਹੇ ਨੇ। ਇਲੈਕਸ਼ਨ ਦੇ ਵਿੱਚ ਸਾਲ ਸਵਾ ਸਾਲ ਦਾ ਸਮਾਂ ਰਹਿ ਗਿਆ ਅਤੇ ਦਿੱਲੀ ਵਾਲਿਆਂ ਨੇ ਸੋਚਿਆ ਕਿ ਪੰਜਾਬ ਦੇ ਅੰਦਰ ਇਹ ਜਿਹੜੀ ਪੈ ਲੈਂਡ ਪੂਲਿੰਗ ਸਕੀਮ ਹੈ, ਇਸ ਕਰਕੇ ਲਿਆਂਦੀ ਹੈ ਕਿ ਇੱਥੋਂ ਹਜ਼ਾਰਾਂ ਕਰੋੜ ਰੁਪਇਆ ਸਰਮਾਇਆ ਇਕੱਠਾ ਕਰਕੇ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਉਹਦੇ ਲਈ ਫੰਡ ਇਕੱਠਾ ਕੀਤਾ ਜਾਵੇ। ਤੁਸੀਂ ਦੱਸੋ ਕਿ ਪੰਜਾਹ ਹਜ਼ਾਰ ਏਕੜ ਤੋਂ ਵੱਧ ਦਾ ਨੋਟੀਫਿਕੇਸ਼ਨ ਜਾਰੀ ਕਰਨਾ ਪੰਜਾਬ ਦੇ ਕਿਸਾਨਾਂ ਦੀ ਬਰਬਾਦੀ ਦਾ ਇੱਕ ਮੈਂ ਸਮਝਦਾ ਕਿ ਇਹ ਇਹ ਫੈਸਲਾ ਹੈਗਾ। ਪੰਜਾਬ ਦਾ ਕਿਸਾਨ ਜਿਹੜਾ ਹੈ ਬੜਾ ਛੋਟਾ ਕਿਸਾਨ ਹੈ, ਖੇਤੀ ਨਾਲ ਗੁਜ਼ਾਰਾ ਕਰਦਾ ਹੈ। ਅੱਸੀ ਪਰਸੈਂਟ ਲੋਕ ਖੇਤੀ 'ਤੇ ਨਿਰਭਰ ਨੇ, ਉਹਦੇ 'ਚ ਕਾਸ਼ਤ ਕਰਦੇ ਨੇ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਇਕੱਲਾ ਕਿਸਾਨ ਹੀ ਨਹੀਂ ਬਲਕਿ ਉਹਦੇ ਨਾਲ ਖੇਤ ਮਜ਼ਦੂਰ ਜੁੜਿਆ, ਪੰਜਾਬ ਦਾ ਵਪਾਰ ਜੁੜਿਆ। ਜੇ ਤੁਸੀਂ ਪੰਜਾਹ ਹਜ਼ਾਰ ਸੱਠ ਹਜ਼ਾਰ ਏਕੜ ਜ਼ਮੀਨ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਕਿਸਾਨਾਂ ਨੂੰ ਲੈਂਡਲੈਸ ਕਰਨਾ ਚਾਹੁੰਦੇ ਹੋ, ਭੂਮੀ ਰਹਿਤ ਕਰਨਾ ਚਾਹੁੰਦੇ ਹੋ, ਜਿਹੜੀ ਜ਼ਮੀਨ ਹੈ ਉਹ ਕਿਸਾਨ ਦੀ ਮਾਂ ਹੈਗੀ, ਉਹ ਤੋਂ ਬਿਨਾਂ ਨਾ ਤਾਂ ਉਹਦੀ ਉਹਦਾ ਪਰਿਵਾਰ ਚੱਲ ਸਕਦਾ, ਈਵਨ ਬੱਚਿਆਂ ਨੂੰ ਰਿਸ਼ਤੇ ਤੱਕ ਵੀ ਨਹੀਂ ਹੋ ਸਕਦੇ। ਕੀ ਤੁਸੀਂ ਕਿਸਾਨਾਂ ਦੀ ਜ਼ਮੀਨ 'ਤੇ ਕਬਜ਼ੇ ਕਰਕੇ ਉਦੋਂ ਤੁਸੀਂ ਪਲਾਟ ਦੇਣਾ ਚਾਹੁੰਦੇ ਹੋ? ਕਿ ਤੁਸੀਂ ਤਾਂ ਆਪਣਾ ਕਰੋੜਾਂ ਰੁਪਇਆ ਇਕੱਠਾ ਕਰਨਾ ਚਾਹੁੰਦੇ ਹੋ। ਪਲਾਟ ਦੇ ਕੇ ਕੀ ਕਿਸਾਨ ਇਹ ਕਹੇਗਾ ਕਿ ਮੇਰੀ ਪੰਜ ਏਕੜ ਜ਼ਮੀਨ ਸੀਗੀ, ਉਹ ਅਕਵਾਇਰ ਕਰ ਲਈ ਅਤੇ ਮੈਨੂੰ ਪੰਜ ਪਲਾਟ ਦੇ ਤੇ? ਕੀ ਉਹ ਪਲਾਟਾਂ ਦੇ ਸਿਰ 'ਤੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ? ਪਲਾਟ ਉਹਨੂੰ ਕੋਈ ਆਮਦਨ ਦੇ ਸਕਦਾ? ਜਿਹੜੀ ਕਮ ਜ਼ਮੀਨ ਹੈ ਕਾਸ਼ਤ ਕਰਦਾ, ਉਹਦੇ ਵਿੱਚ ਪੈਡੀ ਹੁੰਦੀ ਹੈ, ਉਹਦੇ ਵਿੱਚ ਵੀਟ ਹੁੰਦੀ ਹੈ, ਉਹਦੇ ਵਿੱਚ ਪੋਟੈਟੋ ਦੀ ਖੇਤੀ ਕਰਦਾ ਹੈਗਾ, ਉਹਦੇ 'ਚ ਮੱਕੀ ਦਾ ਇਸ ਵਾਰੀ ਕੰਮ ਬੜਾ ਅੱਛਾ ਚੱਲਿਆ ਹੈਗਾ। ਅਤੇ ਇਸ ਕਰਕੇ ਤੁਸੀਂ ਸਾਰੇ ਬੰਦਿਆਂ ਨੂੰ ਲੈਂਡਲੈਸ ਕਰਕੇ ਉਹਨਾਂ ਨੂੰ ਮਜ਼ਦੂਰ ਬਣਾਉਣਾ ਚਾਹੁੰਦੇ ਹੋ। ਪੰਜਾਬ 'ਚ ਇਹਦੀ ਬੜੀ ਅਰਜੈਂਟਮੈਂਟ ਹੈ ਔਰ ਇਹ ਸਕੀਮ ਜਿਹੜੀ ਹੈ ਕਿਸਾਨ ਮਾਰੂ ਹੈ, ਪੰਜਾਬ ਮਾਰੂ ਹੈ ਔਰ ਪੰਜਾਬ ਦੀ ਅਰਥ ਵਿਵਸਥਾ ਨੂੰ ਜਿਹੜਾ ਹੈ ਇਹ ਬਿਲਕੁਲ ਬਰਬਾਦ ਕਰੇਗੀ ਔਰ ਇਹ ਸਕੀਮ ਸਰਕਾਰ ਨੂੰ ਤੁਰੰਤ ਵਾਪਸ ਲੈਣੀ ਚਾਹੀਦੀ ਹੈ। ਇਹਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਜੋ ਗਿਆਰਾਂ ਤਾਰੀਖ ਨੂੰ ਅਸੀਂ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ ਇੱਕ ਸਰਬ ਪ੍ਰਵਾਨਿਤ ਚਿਹਰਾ ਅਸੀਂ ਲੈ ਕੇ ਆ ਰਹੇ ਹਾਂ। ਅਸੀਂ ਕਿਸੇ ਵੀ ਕੀਮਤ 'ਤੇ ਕਿਸਾਨਾਂ ਦੀ ਜ਼ਮੀਨ ਦੇ ਉੱਤੇ ਡਾਕਾ ਨਹੀਂ ਮਾਰਨ ਦਿੰਦੇ, ਨਾ ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦਈਏ, ਨਾ ਇਹ ਜ਼ਮੀਨ ਪਾਲਿਸੀ ਨੂੰ ਲਾਗੂ ਹੋਣ ਦਈਏ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ, ਭਗਵੰਤ ਮਾਨ ਨੂੰ, ਕਿ ਉਹ ਭਵਿੱਖ ਦੇ ਵਿੱਚ ਇਹਦੇ ਗੰਭੀਰ ਨਤੀਜੇ ਭੁਗਤਣ ਨੂੰ ਤਿਆਰ ਰਹੇ। ਉਸ ਨੂੰ ਪੰਜਾਬ ਦੇ ਹਾਲਾਤ ਜਿਹੜੇ ਨੇ ਅੱਜ ਬਣੇ ਹੋਏ ਨੇ ਵਿਸਫੋਟਕ, ਜਗ੍ਹਾ ਜਗ੍ਹਾ 'ਤੇ ਤੁਸੀਂ ਦੇਖੋ ਸੜਕਾਂ ਰੋਕੀਆਂ ਜਾ ਰਹੀਆਂ ਨੇ, ਜਗ੍ਹਾ ਜਗ੍ਹਾ 'ਤੇ ਪ੍ਰਦਰਸ਼ਨ ਹੋ ਰਹੇ ਨੇ।
ਔਰ ਬੋਰਡ ਲੱਗ ਰਹੇ ਨੇ ਨੋ ਐਂਟਰੀ ਦੇ ਕਿ ਇਹਨਾਂ ਦੇ ਐਮ ਐਲ ਏ ਔਰ ਮੰਤਰੀਆਂ ਨੂੰ ਪਿੰਡਾਂ ਦੇ ਵਿੱਚ ਜਾਣ ਤੋਂ ਬੈਨ ਕੀਤਾ ਜਾ ਰਿਹਾ ਹੈ। ਇਸ ਕਰਕੇ ਮੈਂ ਸਮਝਦਾ ਪੰਜਾਬ ਦੇ ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਹੈ ਉਹ ਵੀ ਪੰਜਾਬ ਦੇ ਅੰਦਰ ਖੜ੍ਹੀ ਹੋ ਰਹੀ ਹੈ। ਕਿਸਾਨ ਯੂਨੀਅਨਾਂ ਨੇ, ਹੋਰ ਜਿੰਨੀਆਂ ਵੀ ਆਪੋਜੀਸ਼ਨ ਪਾਰਟੀਆਂ ਨੇਗੀਆਂ, ਉਹ ਸਾਰੀਆਂ ਸਰਕਾਰ ਨੂੰ ਵਾਰ-ਵਾਰ ਆਗਾਹ ਕਰ ਰਹੀਆਂ ਨੇ ਕਿ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਇਹ ਜਿਹੜੀ ਹੈ ਇਹ ਕਿਸਾਨਾਂ ਦੀ ਮੌਤ ਦੇ ਵਾਰੰਟ ਨੇ, ਇਸ ਕਰਕੇ ਇਹਨੂੰ ਕਿਸੇ ਕੀਮਤ 'ਤੇ ਅਸੀਂ ਲਾਗੂ ਨਹੀਂ ਹੋਣ ਦੇਣਾ। ਸਰਕਾਰ ਤੁਰੰਤ ਨੋਟੀਫਿਕੇਸ਼ਨ ਵਾਪਸ ਲਵੇ।
ਜਿਵੇਂ ਬਾਬੂ ਜੀ ਦੇਖਿਆ ਤੁਸੀਂ ਨੇ ਸਪੀਚਾਂ ਸੁਣ ਰਹੇ ਹੋਵੋਗੇ ਭਗਵੰਤ ਸਿੰਘ ਮਾਨ ਦੀਆਂ, ਜਦੋਂ ਕਾਲੇ ਕਾਨੂੰਨ ਸੈਂਟਰ ਵੱਲੋਂ ਲਿਆਂਦੇ ਗਏ ਸੀ ਉਦੋਂ ਅਕਸਰ ਭਗਵੰਤ ਸਿੰਘ ਮਾਨ ਕਿਹਾ ਕਰਦੇ ਸੀ ਵੀ ਪੰਚਾਇਤ ਦੀ ਜਿਹੜੀ ਆਪਣੀ ਸਭਾ ਆਉਂਦੀ ਆ ਉਹਨੂੰ ਬੁਲਾ ਕੇ ਤੁਸੀਂ ਇਹਨੂੰ ਕਾਨੂੰਨ ਨੂੰ ਰੱਦ ਕਰ ਸਕਦੇ ਹੋ, ਤੁਹਾਡੇ ਕੋਲ ਅਧਿਕਾਰ ਆ। ਉਸ ਤਹਿਤ ਹੁਣ ਮਤੇ ਪਾਈ ਜਾ ਰਹੇ ਨੇ ਪਿੰਡਾਂ ਦੇ ਵਿੱਚ, ਫਿਰ ਵੀ ਸਰਕਾਰ ਨਹੀਂ ਸਮਝ ਰਹੀ, ਫਿਰ ਪ੍ਰਾਪਤੀਆਂ ਗਿਣਾਈ ਜਾ ਰਹੀਆਂ ਨੇ। ਜਿਵੇਂ ਤੁਸੀਂ ਨੇ ਕਿਹਾ ਵੀ ਜ਼ਮੀਨ ਲੈਸ ਕਰਕੇ ਪਲਾਟਾਂ ਦੇ ਮਾਲਕ ਬਣਾਉਣਾ ਚਾਹੁੰਦੀ ਹੈ ਸਰਕਾਰ, ਕੀ ਸਰਕਾਰ ਦੇ ਹੱਥ ਪੱਲੇ ਹੈ ਨਹੀਂ ਕਿ ਸਰਕਾਰ ਹੁਣ ਜਿਹੜੀ ਆ ਬਚਦਾ ਡੇਢ ਸਾਲ ਆ ਉਹ ਸਰਕਾਰ ਲਈ ਗੰਭੀਰ ਆ ਤਾਂ ਇਹ ਜਿਹੇ ਉਪਰਾਲੇ ਕਰ ਰਹੀ?
ਪੰਜਾਬ ਦੀ ਜਿਹੜੀ ਅਰਥ ਵਿਵਸਥਾ ਹੈ ਨਾ ਜੀ, ਉਹ ਬਿਲਕੁਲ ਲੜਖੜਾਈ ਹੋਈ ਹੈ। ਤੁਸੀਂ ਦੇਖੋ ਇਕਬਾਲ ਜੀ ਕਿ ਪਿਛਲੇ ਤਿੰਨ ਸਾਢੇ ਤਿੰਨ ਸਾਲ ਦੇ ਵਿੱਚ ਜਿੰਨਾ ਕਰਜ਼ਾ ਇਹਨਾਂ ਨੇ ਚੱਕਿਆ, ਕਦੇ ਕਿਸੇ ਸਰਕਾਰ ਨੇ ਚੱਕਿਆ? ਜੇ ਪਿਛਲੀਆਂ ਸਰਕਾਰਾਂ ਨੇ ਕਰਜ਼ਾ ਲਿਆ ਵੀ ਹੈ ਤਾਂ ਉਹ ਮੈਨੂੰ ਲੱਗਦਾ ਕਿ ਪੰਜ ਸਾਲ 'ਚ ਵੀ ਓਨਾ ਨਹੀਂ ਲਿਆ ਜਿੰਨਾ ਇਹਨਾਂ ਨੇ ਤਿੰਨ ਸਾਲ 'ਚ ਲੈ ਲਿਆ। ਹਰ ਸਕੀਮ ਲਾਗੂ ਕਰਨ ਲਈ ਇਹਨਾਂ ਨੂੰ ਕਰਜ਼ੇ ਦੀ ਲੋੜ ਪੈਂਦੀ ਹੈ। ਈਵਨ ਲਾ ਲਓ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਵੀ ਪੈਸਾ ਨਹੀਂ ਹੈ। ਕੋਈ ਇਹਨਾਂ ਦੀ ਸਕੀਮ ਜਿਹੜੀ ਹੈ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਇਹਨਾਂ ਨੂੰ ਪੈਸੇ ਦੀ ਲੋੜ ਹੈ। ਅੱਜ ਹਜ਼ਾਰ ਰੁਪਈਆ ਤੇ ਲੇਡੀਜ਼ ਨੂੰ ਦਿੱਤਾ, ਕਿੱਥੇ ਗਿਆ? ਪੱਚੀ ਸੌ ਰੁਪਈਆ ਬੁਢਾਪਾ ਪੈਨਸ਼ਨ ਹੋਰ ਵਧਾਉਣ ਨੂੰ ਕਹਿੰਦੇ ਤੇ ਕਿੱਥੇ ਚਲੇ ਗਿਆ? ਕੋਈ ਡਿਵੈ ਕੋਈ ਜਿਹੜੇ ਮੈਡੀਕਲ ਕਾਲਜ ਬਣਾਉਣੇ ਸੀ ਕੋਈ ਸੋਲਾਂ ਦੇ ਵਿੱਚੋਂ ਬਣਿਆ ਕੋਈ? ਕੋਈ ਦਫ਼ਤਰਾਂ ਦੇ ਵਿੱਚ ਲਾ ਲਓ, ਖਾਸ ਕਰਕੇ ਐਜੂਕੇਸ਼ਨ ਦਾ ਲਾ ਲਓ, ਜਿਹੜਾ ਕਹਿੰਦੇ ਦਿੱਲੀ ਵਾਲੀ ਪਾਲਿਸੀ ਲਿਆਂਦੀ ਹੈ ਅਤੇ ਅੱਜ ਸੱਤਰ ਪਰਸੈਂਟ ਤੋਂ ਵੱਧ ਸਕੂਲ ਜਿਹੜੇ ਨੇ ਅਧਿਆਪਕਾਂ ਤੋਂ ਖਾਲੀ ਪਏ ਨੇ। ਤੁਸੀਂ ਮੈਡੀਕਲ ਦਾ ਹਾਲ ਦੇਖ ਲਓ, ਇਹਨਾਂ ਨੇ ਆਹ ਬਣਾਈਆਂ ਤੀਆਂ ਜਿਹੜੀਆਂ, ਚਲੋ ਕੇਜਰੀਵਾਲ ਨੂੰ ਖੁਸ਼ ਕਰਨ ਲਈ ਆਮ ਆਦਮੀ ਪਾਰਟੀ ਕਲੀਨਿਕ ਬਣਾਏ ਅਤੇ ਜਿਹੜਾ ਬਾਅਦ ਦੇ ਵਿੱਚ ਨਾਂ ਵੀ ਚੇਂਜ ਕਰ ਲਿਆ, ਕੀ ਅੱਜ ਉੱਥੇ ਹਾਲਤ ਦੇਖ ਲਓ ਕਿਸ ਤਰ੍ਹਾਂ ਦੀ ਹੈ। ਮੇਰਾ ਕਹਿਣ ਤੋਂ ਭਾਵ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਪਾਣੀ 'ਚ ਡਾਂਗਾਂ ਮਾਰ ਰਹੀ ਹੈ, ਔਲ ਮਟੋਲ ਨਹੀਂ ਹੁੰਦਾ, ਟਾਈਮ ਪਾਸ ਕਰ ਰਹੀ ਹੈ। ਇਸ ਕਰਕੇ ਕਿਸੇ ਵੀ ਕੀਮਤ 'ਤੇ ਇਹੋ ਜਿਹੇ ਕਾਨੂੰਨ ਜਿਹੜੇ ਨੇ, ਜਿਹੜੇ ਕਿ ਪੰਜਾਬ ਦੇ ਕਿਸਾਨੀ ਨੂੰ ਉਜਾੜਦੇ ਹੋਣ, ਪੰਜਾਬ ਦੀ ਅਰਥ ਵਿਵਸਥਾ ਨੂੰ ਬਰਬਾਦ ਕਰਦੇ ਹੋਣ ਅਤੇ ਪੰਜਾਬ ਦੇ ਹਿੱਤ ਵਿੱਚ ਨਹੀਂ, ਕਿਸਾਨਾਂ ਦੇ ਹਿੱਤ 'ਚ ਇਹਨੂੰ ਲਾਗੂ ਨਹੀਂ ਕਰਨਾ ਚਾਹੀਦਾ। ਅਤੇ ਮੈਨੂੰ ਲੱਗਦਾ ਕਿ ਜੇ ਭਗਵੰਤ ਮਾਨ ਸਿਆਣੇ ਹੋਣ ਤਾਂ ਮੁੱਖ ਮੰਤਰੀ ਸਾਹਿਬ ਨੂੰ ਤੁਰੰਤ ਜਿਹੜਾ ਹੈ ਇਹ ਜਿਹੜਾ ਲੈਂਡ ਪੂਲਿੰਗ ਸਕੀਮ ਹੈ ਇਹਨੂੰ ਤੁਰੰਤ ਵਾਪਸ ਲੈਣਾ ਚਾਹੀਦਾ। ਤੁਸੀਂ ਇੱਕ ਗੱਲ ਹੋਰ ਦੇਖੋ, ਸੰਗਰੂਰ ਦੇ ਨੇੜੇ ਸੋਹੀਆਂ ਕਲਾਂ ਪਿੰਡ ਹੈ, ਪੰਜ ਸੌ ਅਠਾਹਠ ਏਕੜ ਜ਼ਮੀਨ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ। ਕੀ ਭਗਵੰਤ ਮਾਨ ਜਵਾਬ ਦੇ ਸਕਦੇ ਨੇ ਕਿ ਸੰਗਰੂਰ ਸ਼ਹਿਰ ਜਿਹੜਾ ਹੈਗਾ ਇੱਕ ਛੋਟਾ ਜਿਹਾ ਸਿਟੀ ਹੈ, ਇਹਨੂੰ ਮੈਂ ਮਹਾਨਗਰ ਨਹੀਂ ਕਹਿ ਸਕਦਾ। ਉੱਥੇ ਕਿਹੜੀ ਰਿਕੁਆਇਰਮੈਂਟ ਹੈ ਜੀ? ਉੱਥੇ ਜਿਹੜੇ ਬਿਲਡਰਸ ਨੇ ਉੱਥੇ ਬਣਾਏ ਹੋਏ ਨੇਗੇ, ਕਲੋਨੀਆਂ ਕੱਟੀਆਂ ਹੋਈਆਂ ਨੇ, ਉਹਦੇ ਚੋਂ ਫਿਫਟੀ ਪਰਸੈਂਟ ਤੋਂ ਵੱਧ ਖਾਲੀ ਪਈਆਂ ਨੇ। ਈਵਨ ਡ੍ਰੀਮ ਲੈਂਡ ਹੈ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਆਪਣੀ ਰਿਹਾਇਸ਼ ਹੈ, ਉਹ ਡ੍ਰੀਮ ਲੈਂਡ ਕਲੋਨੀ ਜਿਹੜੀ ਹੈ ਉਹਨੂੰ ਤੀਹ ਸਾਲ ਹੋ ਗਏ ਬਣੀ ਨੂੰ, ਉਹ ਤੀਹ ਸਾਲ ਦੇ ਵਿੱਚ ਅਜੇ ਵੀ ਫਿਫਟੀ ਪਰਸੈਂਟ ਪਲਾਟ ਖਾਲੀ ਪਏ ਨੇ। ਕਿਹੜੀ ਰਿਕੁਆਇਰਮੈਂਟ ਹੈ? ਕੋਈ ਸੰਗਰੂਰ ਦੇ ਵਿੱਚ ਜੇ ਕੋਈ ਬਹੁਤ ਵੱਡੀ ਇੰਡਸਟਰੀ, ਕੋਈ ਪ੍ਰਵਾਸੀ, ਕੋਈ ਮਤਲਬ ਇਹ ਜਿਹੇ ਵੀ ਜਿਹੜੇ ਜਿਨ੍ਹਾਂ ਨੂੰ ਅੱਜ ਪਲਾਟਾਂ ਦੀ ਜਾਂ ਉਹਨਾਂ ਨੂੰ ਅਕੋਮੋਡੇਸ਼ਨ ਦੀ ਲੋੜ ਹੈ। ਤੁਸੀਂ ਮੋਹਾਲੀ ਵਰਗੇ, ਖਰੜ ਵਰਗੇ ਸ਼ਹਿਰ ਜਿਨ੍ਹਾਂ 'ਚ ਜਿਹੜੇ ਇੰਟਰਨੈਸ਼ਨਲ ਸਿਟੀ ਬਣ ਗਏ, ਜਿੱਥੇ ਬਾਹਰੋਂ ਇਕੱਲੇ ਦੇਸ਼ 'ਚੋਂ ਨਹੀਂ ਵਿਦੇਸ਼ਾਂ ਤੱਕ ਦੇ ਜਿਹੜੇ ਬਾਹਰਲਾ ਬਿਜ਼ਨਸ ਵੀ ਹੁੰਦਾ ਹੈ, I T ਦਾ ਵੀ ਉੱਥੇ ਸੈਕਟਰ ਬਣਿਆ ਹੈ। ਮੇਰਾ ਦਿਲ ਕਹਿਣ ਦਾ ਕਿ ਉੱਥੇ ਹਜ਼ਾਰਾਂ ਪਲਾਟ ਖਾਲੀ ਪਏ ਨੇ। ਤੁਸੀਂ ਪਹਿਲਾਂ ਰਿਕੁਆਇਰਮੈਂਟ ਦੇਖੋ। ਮੰਨ ਲਓ ਲੁਧਿਆਣਾ ਸ਼ਹਿਰ ਹੈ, ਉੱਥੋਂ ਦੀ ਪਾਪੂਲੇਸ਼ਨ ਵੱਧ ਗਈ, ਅਕੋਮੋਡੇਸ਼ਨ ਦੀ ਘਾਟ ਹੈ, ਚਲੋ ਬਾਹਰੋਂ ਪ੍ਰਵਾਸੀ ਆ ਗਏ, ਇੰਡਸਟਰੀ ਉੱਥੇ ਮੂਵ ਚੱਲ ਰਹੀ ਹੈ, ਉੱਥੇ ਕੋਈ ਮਾੜੀ ਮੋਟੀ ਕੋਈ ਜ਼ਰੂਰਤ ਹੈਗੀ ਸੀ, ਉਸ ਸਕੀਮ ਦੇ ਤਹਿਤ ਕੋਈ ਇੱਕ ਅੱਧਾ ਪ੍ਰੋਜੈਕਟ ਲਿਆਂਦਾ ਜਾ ਸਕਦਾ ਸੀਗਾ, ਉਹ ਵੀ ਕਿਸਾਨਾਂ ਨੂੰ ਰਾਜ਼ੀ ਕਰਕੇ।
ਜਿਵੇਂ ਬਾਬੂ ਜੀ ਤੁਸੀਂ ਗੱਲ ਕਹੀ ਆ ਵੀ ਪ੍ਰਵਾਸੀ ਮਜ਼ਦੂਰ ਆ ਗਏ, ਕੀ ਬਾਰ-ਬਾਰ ਸਿਆਸੀ ਪਾਰਟੀ ਵੱਲੋਂ ਮੰਗ ਉੱਠ ਜਾ ਉਠਾਈ ਜਾ ਰਹੀ ਆ ਕਿ ਪ੍ਰਵਾ ਜਿਵੇਂ ਰਾਜਸਥਾਨ 'ਚ, ਹਿਮਾਚਲ 'ਚ, ਆਪਣੇ ਲਾ ਲਓ ਤੁਸੀਂ ਯੂਪੀ 'ਚ ਵੀ ਇੱਥੋਂ ਤੱਕ ਵੀ ਬੰਦ ਕਰ ਦਿੱਤਾ ਵੀ ਬਾਹਰਲਾ ਬੰਦਾ ਕੋਈ ਜ਼ਮੀਨ ਨਹੀਂ ਖਰੀਦੂ, ਕੀ ਇਹ ਜਿਹੇ ਕਾਨੂੰਨ ਨਹੀਂ ਲਿਆਉਣੇ ਚਾਹੀਦੇ ਸਰਕਾਰ ਨੂੰ?
ਦੇਖੋ, ਇਹਦੇ ਵਿਚਾਰ ਕਰਨਾ ਚਾਹੀਦਾ ਹੈ ਕਿ ਪ੍ਰਵਾਸੀ ਜਿਹੜਾ ਹੈ ਪੰਜਾਬ ਦੇ ਅੰਦਰ ਕਾਸ਼ਤ ਵਾਲੀ ਜ਼ਮੀਨ ਖਰੀਦ ਸਕਦਾ ਕਿ ਨਹੀਂ ਖਰੀਦ ਸਕਦਾ। ਇਹ ਇੱਕ ਐਸਾ ਮੁੱਦਾ ਹੈ ਜਿਹੜਾ ਅੱਜ ਲੋਕਾਂ ਦੇ ਵਿੱਚ ਜਿਹੜਾ ਹੈ ਉਹਦੀ ਚਰਚਾ ਚੱਲ ਰਹੀ ਹੈ, ਇਸ ਦੇ ਉੱਤੇ ਵਿਚਾਰ ਕਰਨਾ ਚਾਹੀਦਾ ਹੈ। ਜਿੱਥੋਂ ਤੱਕ ਪ੍ਰਵਾਸੀਆਂ ਦਾ ਸਵਾਲ ਹੈ, ਦੇਖੋ ਦੇਸ਼ ਸਾਡਾ ਇੱਕ ਹੈ। ਜੇ ਅਸੀਂ ਹਰਿਆਣੇ 'ਚ ਚਲੇ ਜਾਈਏ, ਕਾਰੋਬਾਰ ਜਾ ਕੇ ਹਰਿਆਣੇ 'ਚ ਕਰਦੇ ਹਾਂ, ਜਾਂ ਅਸੀਂ ਆਪਣੀਆਂ ਮਸ਼ੀਨਾਂ ਲੈ ਕੇ, ਚਾਹੇ ਤੂੜੀ ਵਾਲੀਆਂ ਨੇ, ਚਾਹੇ ਆਪਣੀਆਂ ਕੰਬਾਈਨਾਂ ਨੇ ਜਾਂ ਹੋਰ ਨੇ, ਅਸੀਂ ਵੀ ਕੰਮ ਕਰਨ ਲਈ ਬਾਹਰਲੇ ਸਟੇਟਾਂ 'ਚ ਜਾਂਦੇ ਹਾਂ। ਫਿਰ ਉਹ ਤਾਂ ਕਹਿਣਗੇ ਜੀ ਪੰਜਾਬ ਦੇ ਨੇ, ਪ੍ਰਵਾਸੀ ਨੇ, ਅਸੀਂ ਇਹਨਾਂ ਤੋਂ ਬਾਹਰਲਿਆਂ ਤੋਂ ਕੰਮ ਹੀ ਨਹੀਂ ਕਰਾਉਣਾ। ਸਾਡੇ ਬੱਚੇ
ਕੰਮ ਕਰਨਾ ਵੱਖ ਗੱਲ ਆ ਬਾਬੂ ਜੀ, ਤੇ ਉੱਥੇ ਜਾ ਕੇ ਵਸਿੰਦਾ ਹੋਣਾ, ਇੱਦਾਂ ਦਾ ਕੋਈ ਕਾਨੂੰਨ?
ਦੇਖੋ, ਜਿੱਥੋਂ ਤੱਕ ਇਹਦਾ ਅਕੋਮੋਡੇਸ਼ਨ ਦਾ ਸਵਾਲ ਹੈ, ਉਹ ਤਾਂ ਇੱਕ ਸ਼ਹਿਰੀ ਜਿਹੜਾ ਨਾਗਰਿਕ ਹੈ ਦੇਸ਼ ਦਾ, ਉਹ ਕਿਸੇ ਜਗ੍ਹਾ 'ਤੇ ਵੀ ਜਾ ਕੇ ਆਪਣਾ ਰਹਿ ਸਕਦਾ। ਜਿੱਥੋਂ ਤੱਕ ਕਾਸ਼ਤ ਵਾਲੀ ਜ਼ਮੀਨ ਦੀ ਗੱਲ ਹੈ, ਉਹਦੇ ਲਈ ਇਹਨਾਂ ਨੂੰ ਵਿਚਾਰ ਚਰਚਾ ਕਰਨੀ ਚਾਹੀਦੀ ਹੈ। ਉਹਦੇ ਜਿਸ ਤਰ੍ਹਾਂ ਕਿ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਹੈ, ਹਿਮਾਚਲ 'ਚ ਵੀ ਹੈ, ਉਸ ਤਰ੍ਹਾਂ ਦਾ ਜ਼ਰੂਰ ਬਣਾਉਣਾ ਚਾਹੀਦਾ, ਜਿਹਦੇ ਨਾਲ ਪੰਜਾਬ ਦੀ ਜਿਹੜੀ ਜ਼ਰਖੇਜ਼ ਜ਼ਮੀਨ ਹੈ ਉਹ ਘੱਟੋ ਘੱਟ ਜਿਹੜੇ ਪੰਜਾਬੀ ਨੇ ਜਾਂ ਪੰਜਾਬ ਦੇ ਜਿਹੜੇ ਕਿਸਾਨ ਨੇ, ਤਾਂ ਕਿ ਉਹਨਾਂ ਦਾ ਗੁਜ਼ਾਰਾ ਹੁਣ ਤਾਂ ਰਹਿ ਜੇ, ਕਿਉਂਕਿ ਉਹ ਪਹਿਲੀ ਜ਼ਮੀਨਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਘੱਟ ਰਹੀਆਂ ਨੇ। ਈਵਨ ਲਾ ਲਓ ਅੱਸੀ ਪਰਸੈਂਟ ਤੋਂ ਵੱਧ ਕਿਸਾਨ ਜਿਹੜੇ ਨੇ ਉਹ ਪੰਜ ਏਕੜ ਤੋਂ ਘੱਟ ਦੇ ਮਾਲਕ ਨੇ। ਪੰਜ ਏਕੜ ਨਾਲ ਗੁਜ਼ਾਰਾ ਨਹੀਂ ਹੁੰਦਾ।
ਇਸ ਕਰਕੇ ਇਸ ਤਰ੍ਹਾਂ ਦਾ ਜੇ ਕੋਈ ਕਾਨੂੰਨ ਹੈਗਾ, ਉਹਦੇ ਲਈ ਜਿਹੜਾ ਹੈ ਸਰਬ ਪਾਰਟੀ ਮੀਟਿੰਗ ਬੁਲਾ ਕੇ ਹੋਰ ਕਾਨੂੰਨਦਾਨ ਬੁਲਾ ਕੇ ਤੇ ਜ਼ਰੂਰ ਜਿਹੜੀ ਹੈ ਰਾਏ ਕਰਨੀ ਚਾਹੀਦੀ ਹੈ।
ਇਹ ਇੱਕ ਤੁਸੀਂ ਗੱਲ ਕਰੀਏ ਪੰਜ ਮੈਂਬਰੀ ਕਮੇਟੀ ਦੀ, ਆ ਗਿਆਰਾਂ ਤਰੀਕ ਨੂੰ ਜਿਹੜੀ ਹੋਣ ਵਾਲੀ ਮੀਟਿੰਗ ਆ, ਉਹਦੇ ਫਿਰ ਇੱਕ ਲੀਡਰ ਨਵਾਂ ਮਿਲਣ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਦੇ ਜੀ ਪੰਜਾਬ ਦੀ ਮਾਂ ਪਾਰਟੀ ਹੈ। ਉੱਨੀ ਸੌ ਪੱਚੀ ਦੇ ਵਿੱਚ ਜਿਸ ਆਸ਼ੇ ਨੂੰ ਲੈ ਕੇ ਪਾਰਟੀ ਬਣੀ ਸੀ, ਉਹਦੇ ਕੁਛ ਸਿਧਾਂਤ ਤੇ ਕੁਛ ਏਜੰਡਾ ਸੀਗਾ। ਅਸੀਂ ਸਮਝਦੇ ਹਾਂ ਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਆਪਣੇ ਉਹਨਾਂ ਏਜੰਡੇ ਤੋਂ ਥਿੜਕ ਗਿਆ, ਜਿਹਦੇ ਕਰਕੇ ਅੱਜ ਧਰਾਤਲ 'ਤੇ ਚਲਿਆ ਗਿਆ। ਲੋਕਾਂ ਨੇ ਪਿਛਲੇ ਚਾਰ ਇਲੈਕਸ਼ਨਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਅਕਾਲੀ ਦਲ ਨੂੰ ਹਰਾਇਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਫਸੀਲ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਵਿੱਚ ਜਥੇਦਾਰ ਸਾਹਿਬਾਨ ਨੇ ਔਰ ਸਮੁੱਚੀਆਂ ਜਿਹੜੀਆਂ ਸਿੱਖ ਬੁੱਧੀਜੀਵੀ ਨੇ, ਉਹਨਾਂ ਨੇ ਮਹਿਸੂਸ ਕੀਤਾ ਕਿ ਖੇਤਰੀ ਪਾਰਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ, ਇਹਦੀ ਪੁਨਰ ਸੁਰਜੀਤੀ ਹੋਣੀ ਚਾਹੀਦੀ ਹੈ। ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਸ ਨੂੰ ਸਾਈਡ 'ਤੇ ਕਰਕੇ ਪੰਥ ਪ੍ਰਸਤ ਤੇ ਪੰਜਾਬ ਪ੍ਰਸਤ ਜਿਹੜੀ ਲੀਡਰਸ਼ਿਪ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰੇ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਪ੍ਰੋਟੈਕਟ ਕਰੇ, ਉਹਨਾਂ ਨੂੰ ਉਹਨਾਂ ਸਿਧਾਂਤਾਂ ਨੂੰ ਲਾਗੂ ਕਰਨ ਦੇ ਵਿੱਚ ਪ੍ਰੋਟੈਕਟ ਕਰੇ, ਨਾ ਕਿ ਪਿਛਲੇ ਸਮੇਂ ਜਿਵੇਂ ਤਖਤਾਂ ਦੀ ਬੇਹੁਰਮਤੀ ਹੋਈ ਹੈ, ਜਥੇਦਾਰਾਂ ਨੂੰ ਜ਼ਲੀਲ ਕੀਤਾ ਹੈ, ਉਹਨਾਂ ਦੀ ਨਿਯੁਕਤੀਆਂ ਦੇ ਬਾਰੇ ਵੀ, ਉਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਫੰਡਾਂ ਦੀ ਦੁਰਵਰਤੋਂ ਹੋਈ ਹੈ। ਇਹ ਸਾਰਾ ਕੁਛ ਅੱਜ ਲੋਕ ਫੀਲ ਕਰ ਰਹੇ ਨੇ ਕਿ ਜਿੱਥੇ ਧਾਰਮਿਕ ਖੇਤਰ ਐਂਗਲ ਤੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਸਫਲ ਰਿਹਾ, ਉੱਥੇ ਜਿਹੜੇ ਪੰਜਾਬ ਦੇ ਮੁੱਦੇ ਨੇ, ਪਾਣੀ ਦਾ ਮੁੱਦਾ ਹੈ, ਚੰਡੀਗੜ੍ਹ ਦਾ ਮੁੱਦਾ ਹੈ, ਬੀ ਬੀ ਐਮ ਬੀ ਦਾ ਮੁੱਦਾ ਹੈ, ਪੰਜਾਬ ਦੇ ਬੰਦੀ ਬੰਦੀ ਸਿੰਘਾਂ ਦਾ ਮੁੱਦਾ ਹੈ, ਬੇਰੁਜ਼ਗਾਰੀ ਦਾ ਮੁੱਦਾ ਹੈ, ਬਹੁਤ ਐਸੇ ਇਸ਼ੂ ਨੇ ਜਿਹੜੇ ਲੋਕ ਪੰਜਾਬ ਦੇ ਤਵੱਕੋ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਸਾਡੇ ਲਈ ਸੰਘਰਸ਼ ਕਰੇ। ਗਿਆਰਾਂ ਤਾਰੀਖ ਨੂੰ ਪੁਨਰ ਸੁਰਜੀਤੀ ਵਾਸਤੇ ਜੋ ਪ੍ਰੋਸੈਸ ਸ਼ੁਰੂ ਕੀਤਾ ਸੀਗਾ, ਉਹ ਸਾਡਾ ਮੈਂਬਰਸ਼ਿਪ ਵਾਲਾ ਕੰਪਲੀਟ ਹੋ ਗਿਆ, ਡੈਲੀਗੇਟ ਬਣ ਰਹੇ ਨੇ ਅਤੇ ਉਸ ਤੋਂ ਬਾਅਦ ਅਜਲਾਸ ਜਿਹੜਾ ਹੈ, ਡੈਲੀਗੇਟ ਅਜਲਾਸ ਆਏਗਾ, ਉਹਦੇ ਵਿੱਚ ਸਰਬ ਪ੍ਰਵਾਨਿਤ ਜਿਹੜਾ ਹੈ ਆਗੂ ਅੱਗੇ ਆਵੇ, ਜਿਹੜਾ ਕਿ ਆਪਣਾ ਏਜੰਡਾ ਵੀ ਪੰਜਾਬ ਦੇ ਲੋਕਾਂ ਨੂੰ ਨਸ਼ਰ ਕਰੇਗਾ ਕਿ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਪੁਰਾਣੇ ਏਜੰਡੇ 'ਤੇ, ਪੁਰਾਣੇ ਸਿਧਾਂਤਾਂ 'ਤੇ, ਫੈਡਰਲ ਢਾਂਚੇ 'ਤੇ, ਸ਼੍ਰੋਮ ਅਤੇ ਅਨੰਦਪੁਰ ਸਾਹਿਬ ਦੇ ਮਤੇ 'ਤੇ, ਜੋ ਜੋ ਪੰਜਾਬ ਦੇ ਅਤੇ ਸੂਬੇ ਦੇ ਹਿੱਤ ਦੀਆਂ ਗੱਲਾਂ ਨੇ, ਉਹ ਏਜੰਡਾ ਲੈ ਕੇ ਆਏਗਾ ਅਤੇ ਉਹਦੇ ਵਿੱਚ ਕਾਫੀ ਜਿਹੜਾ ਸੁਧਾਰ ਹੋਣ ਦੀ ਅਸੀਂ ਤਵੱਕੋ ਰੱਖਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਦਾ ਇੱਕ ਚੋਣ ਨਿਸ਼ਾਨ ਸੀ ਤੱਕੜੀ, ਕੀ ਹੁਣ ਸੁਖਬੀਰ ਸਿੰਘ ਬਾਦਲ ਤੋਂ ਉਹ ਚੋਣ ਨਿਸ਼ਾਨ ਖੋਹਿਆ ਜਾਊਗਾ?
ਦੇਖੋ, ਚੋਣ ਨਿਸ਼ਾਨ ਦੀ ਕੋਈ ਬਹੁਤੀ ਅਹਿਮੀਅਤ ਨਹੀਂ ਹੁੰਦੀ। ਸਮੇਂ-ਸਮੇਂ 'ਤੇ ਗੱਲ ਤਾਂ ਲੋਕਾਂ ਦੇ ਪ੍ਰਵਾਨ ਕਰਨ ਦੀ ਹੈ। ਆਪਣੇ ਤਾਂ ਤੁਸੀਂ ਪੰਜਾਬ ਦੇ ਪਿਛਲੇ ਵਾਰੀ ਦੇਖ ਲਓ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਭਾਈ ਸਰਬਜੀਤ ਸਿੰਘ ਨੂੰ ਤਰਨ ਤਾਰਨ ਅਤੇ ਖਡੂਰ ਸਾਹਿਬ ਤੋਂ ਉਹਨਾਂ ਨੂੰ ਜਿਤਾਈ ਹੈ ਨਾ ਜੀ। ਉਹਨਾਂ ਕੋਲ ਕਿਹੜਾ ਕੋਈ ਸਿੰਬਲ ਸੀਗਾ? ਸਿੰਬਲ ਤਾਂ ਲੋਕਾਂ ਦੇ ਮਨਾਂ ਦੀ ਭਾਵਨਾ ਹੈ।
ਜਦੋਂ ਸ਼੍ਰੋਮਣੀ ਅਕਾਲੀ ਦਲ ਆਪਣੇ ਪੁਰਾਣੇ ਏਜੰਡੇ ਤੇ ਆ ਗਿਆ, ਲੋਕਾਂ ਦਾ ਭਰੋਸਾ ਉਹਨਾਂ ਨੇ ਜਿੱਤ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਵਾਕਈ ਪੰਜਾਬ ਦੀ ਲੜਾਈ ਲੜੇਗਾ, ਪੰਥਕ ਲੜਾਈ ਲੜੇਗਾ, ਧਾਰਮਿਕ ਮੁੱਦਿਆਂ ਤੇ ਸਰਕਾਰ ਨੂੰ ਘੇਰੇਗਾ। ਉਹੀ ਅਕਾਲੀ ਦਲ ਹੈ ਨਾ ਜਿਹਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਇੱਕ ਆਵਾਜ਼ ਤੇ ਪ੍ਰਧਾਨ ਮੰਤਰੀ ਤੱਕ ਹਿੱਲ ਜਾਂਦੇ ਸੀਗੇ, ਤੇ ਅੱਜ ਕੋਈ ਐਸ ਡੀ ਐਮ ਸਮਾਂ ਨਹੀਂ ਦਿੰਦਾ। ਇਸ ਕਰਕੇ ਮੈਂ ਸਮਝਦਾ ਕਿ ਇਹ ਠੀਕ ਹੈ ਤੁਹਾਡੀ ਗੱਲ ਇਹਦੇ ਲਈ ਵੀ ਜੋ ਜਥੇਬੰਦਕ ਢਾਂਚਾ ਬਣਨ ਤੋਂ ਬਾਅਦ, ਚਾਹੇ ਉਹ ਇਲੈਕਸ਼ਨ ਕਮਿਸ਼ਨ ਕੋਲੇ ਜਾਣ ਦੀ ਗੱਲ ਹੈ, ਭਾਵੇਂ ਹਾਈ ਕੋਰਟ 'ਚ ਜਾਣ ਦੀ ਗੱਲ ਹੈ, ਉਹ ਵੀ ਜਿਹੜੀ ਹੈ ਲੜਾਈ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਆਪਣੇ ਉਸ ਲਈ ਲੜੇਗਾ।
ਇਹ ਸਨ ਬਾਬੂ ਪ੍ਰਕਾਸ਼ ਚੰਦ ਜੀ ਗਰਗ, ਜਿਨ੍ਹਾਂ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਤੁਰੰਤ ਸਰਕਾਰ ਨੂੰ ਰੱਦ ਕਰਨ ਦੀ ਅਪੀਲ ਕੀਤੀ ਹੈ ਅਤੇ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੀ ਪੂਰਨ ਸੁਰਜੀਤੀ ਲਈ ਵੀ ਵਚਨਬੱਧ ਨੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲ, D five channel Punjabi.